ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖ਼ਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਾ ਸਵਾਗਤ ਸਾਡੇ ਚੈਨਲ ਦੇ ਉੱਤੇ। ਦਾਸ ਕਵੀਸ਼ਰ ਭਾਈ ਹਰਮਨਪ੍ਰੀਤ ਸਿੰਘ ਬੜੇ ਹੀ ਲੰਮੇ ਸਮੇਂ ਤੋਂ ਇੱਕ ਲੜੀ ਆਰੰਭ ਕੀਤੀ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਜੀਵਨ ਇਤਿਹਾਸ ਦੀ। ਬੜੀਆਂ ਹੀ ਆਪ ਜੀ ਦੇ ਨਾਲ ਇਤਿਹਾਸ ਦੀਆਂ ਸਾਂਝਾਂ ਪਾ ਚੁੱਕੇ ਹਾਂ। ਗੁਰੂ ਨਾਨਕ ਸਾਹਿਬ ਮਹਾਰਾਜ ਤੇ ਹੋਰ ਗੁਰੂ ਸਾਹਿਬਾਨਾਂ ਸਿੰਘਾਂ ਦੇ ਪੰਥ ਦੇ ਇਤਿਹਾਸ ਦੇ ਨਾਲ ਆਪ ਜੀ ਦੇ ਨਾਲ ਬੜੇ ਲੰਮੇ ਸਮੇਂ ਤੋਂ ਸਾਂਝਾ ਪਾ ਰਹੇ ਹਾਂ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੀ ਲੜੀ ਚੱਲ ਰਹੀ ਹੈ। ਬੜੇ ਲੰਮੇ ਸਮੇਂ ਤੋਂ ਬਾਅਦ ਅਸੀਂ ਇੱਕ ਵੀਡੀਓ ਬਣਾਈ ਜੋ ਖਰੇ ਸੌਦੇ 'ਤੇ ਸੀ, ਸੱਚੇ ਸੌਦੇ, ਜੋ ਮਹਾਰਾਜ ਨੇ ਵੀਹਾਂ ਰੁਪਈਆਂ ਦਾ ਲੰਗਰ ਲਾਇਆ, ਭੁੱਖੇ ਸਾਧੂਆਂ ਨੂੰ ਖਵਾਏ, ਤੇ ਉਹ ਵੀਡੀਓ ਆਪ ਜੀ ਦੇ ਨਾਲ ਆ ਕੱਲ੍ਹ ਪਰਸੋਂ ਜਾਂ ਫਿਰ ਕੁਝ ਦਿਨ ਜਿਵੇਂ ਵੀ ਇਹ ਵੀਡੀਓ ਆਏਗੀ ਉਸ ਤਰੀਕੇ ਦੇ ਹਿਸਾਬ ਦੇ ਨਾਲ ਆਪ ਜੀ ਵੇਖ ਲੈਣਾ ਕਿ ਇਹ ਤੋਂ ਪਿੱਛੇ ਉਹ ਵੀਡੀਓ ਆ ਚੁੱਕੀ ਹੈ। ਮਹਾਰਾਜ ਜੀਆਂ ਨੇ ਖਰਾ ਸੌਦਾ ਕੀਤਾ, ਉਸ ਤੋਂ ਬਾਅਦ ਕੀ ਹੋਇਆ ਆਪ ਜੀ ਇੱਥੋਂ ਤੱਕ ਸੁਣ ਚੁੱਕੇ ਹੋ। ਗੁਰੂ ਨਾਨਕ ਸਾਹਿਬ ਮਹਾਰਾਜ ਤੇ ਭਾਈ ਬਾਲਾ ਜੀ ਤਲਵੰਡੀ ਨਗਰ ਵਾਪਸ ਆ ਗਏ, ਤੇ ਜਦੋਂ ਵਾਪਸ ਆਏ ਤੇ ਭਾਈ ਬਾਲਾ ਆਪਣੇ ਘਰ ਚਲਿਆ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਘਰ ਨਹੀਂ ਗਏ। ਉਹ ਪਿੰਡ ਦੇ ਬਾਹਰ ਵਾਰ ਇੱਕ ਤਲਾਬ ਸੀ ਜੋ ਸੁੱਕਾ ਸੀ, ਉਹਦੇ ਵਿੱਚ ਜਾ ਕੇ ਮਹਾਰਾਜ ਬਹਿ ਗਏ। ਇਤਿਹਾਸ ਜੋ ਦੱਸਦਾ ਹੈ ਅਸੀਂ ਉਹੀ ਗ੍ਰੰਥਾਂ ਦੇ ਹਿਸਾਬ ਦੇ ਨਾਲ ਆਪ ਜੀ ਦੇ ਨਾਲ ਸਾਂਝ ਪਾਉਂਦੇ ਹਾਂ। ਖਾਲਸਾ ਜੀ, ਹਰ ਇੱਕ ਦੀ ਮੱਤ ਅਲੱਗ ਤਰੀਕੇ ਨਾਲ ਕੰਮ ਕਰਦੀ ਹੈ। ਕੋਈ ਕਿਸੇ ਗ੍ਰੰਥ ਦੀ ਗੱਲ ਮੰਨਦਾ ਹੈ, ਕੋਈ ਕਿਸੇ ਪੋਥੀ ਦੀ ਗੱਲ ਮੰਨਦਾ ਹੈ, ਕੋਈ ਕਿਸੇ ਗ੍ਰੰਥ ਦੀ ਨਹੀਂ ਮੰਨਦਾ, ਕੋਈ ਪੋਥੀ ਦੀ ਨਹੀਂ ਮੰਨਦਾ। ਇਸ ਕਰਕੇ ਹਰ ਇੱਕ ਦੀ ਆਪਣੀ ਆਪਣੀ ਮੱਤ ਹੈ। ਜਿੰਨਾ ਇਤਿਹਾਸ ਦੀ ਖੋਜ ਕੀਤੀ ਜਾਵੇ ਉਨਾ ਹੀ ਇਹਦੇ ਵਿੱਚੋਂ ਕੁਝ ਨਾ ਕੁਝ ਲੱਭਦਾ ਜਾਂਦਾ ਹੈ। ਇਸ ਕਰਕੇ ਜਿਨ੍ਹਾਂ ਨੂੰ ਵੀ ਕਿਸੇ ਇਤਿਹਾਸ 'ਤੇ ਕੋਈ ਵੀ ਕਿੰਤੂ ਪਰੰਤੂ ਆਉਂਦਾ ਹੈ ਤਾਂ ਕੋਸ਼ਿਸ਼ ਕਰਨ ਕਿ ਦੋ ਚਾਰ ਹੋਰ ਕਿਤਾਬਾਂ, ਪੋਥੀਆਂ ਜਾਂ ਗ੍ਰੰਥ ਪੜ੍ਹ ਕੇ ਫਿਰ ਨਿਸ਼ਚਾ ਲੈਣ, ਕਿਉਂਕਿ ਜਲਦੀ ਦੇ ਨਾਲ ਇਤਿਹਾਸਕ ਪ੍ਰੇਮੀ ਵਿਸ਼ੇ ਦਾ ਜਿਹੜਾ ਨਿਰਣਾ ਨਹੀਂ ਕਰਦੇ। ਜਿਹੜੇ ਇਤਿਹਾਸ ਦੇ ਪ੍ਰੇਮੀ ਨੇ ਉਹ ਖੋਜ ਕਰਕੇ ਫਿਰ ਕਿਸੇ ਨਿਰਣੇ 'ਤੇ ਪਹੁੰਚਦੇ ਨੇ। ਜੋ ਕਾਹਲੀ ਕਰਨ ਵਾਲੇ ਮਨੁੱਖ ਨੇ ਉਹ ਫਿਰ ਜਲਦੀ ਜਲਦੀ ਆਪਣੇ ਅੰਦਾਜ਼ੇ ਨਾਲ ਸਾਰਾ ਕੁਝ ਕਰਦੇ ਨੇ, ਪਰ ਅੰਦਾਜ਼ੇ ਨਾਲ ਗੁਰੂ ਜੀ ਦੀ ਮਹਿਮਾ ਨੂੰ ਨਹੀਂ ਜਾਣਿਆ ਜਾ ਸਕਦਾ। ਇਸ ਕਰਕੇ ਕੋਸ਼ਿਸ਼ ਕਰੋ ਜਾਣਨ ਦੀ। ਇਤਿਹਾਸ ਵਿੱਚ ਦੱਸਿਆ ਜਾਂਦਾ ਹੈ ਕਿ ਉਹ ਤਲਾਬ ਦੇ ਵਿੱਚ ਬਹਿ ਗਏ, ਉਹ ਸੁੱਕਾ ਸੀ, ਤੇ ਜਦੋਂ ਭਾਈ ਬਾਲੇ ਨੇ ਦੱਸ ਦਿੱਤਾ ਮਹਿਤਾ ਕਾਲੂ ਜੀ ਨੂੰ, ਕਿਉਂਕਿ ਮਹਿਤਾ ਕਾਲੂ ਜੀ ਨੂੰ ਪਤਾ ਲੱਗ ਗਿਆ ਬਾਲਾ ਘਰੇ ਆ ਗਿਆ, ਗੁਰੂ ਨਾਨਕ ਸਾਹਿਬ ਆਏ ਨਹੀਂ, ਤੇ ਉਹਨੇ ਫਿਰ ਬਾਲੇ ਨੂੰ ਪੁੱਛਿਆ ਕਿ ਕਿੱਥੇ ਹੈ ਪੈਸੇ ਤੇ ਕਿੱਥੇ ਹੈ ਨਾਨਕ, ਕਿਉਂਕਿ ਪੈਸੇ ਦੇਣ ਪੈਸੇ ਦੇ ਕੇ ਵਪਾਰ ਕਰਨ ਭੇਜਿਆ ਸੀ, ਪਰ ਉਹ ਇਕੱਲਾ ਆਇਆ, ਨਾਨਕ ਆਇਆ ਨਹੀਂ, ਨਾ ਪੈਸਿਆਂ ਦਾ ਕੋਈ ਅਤਾ ਪਤਾ। ਇਸ ਕਰਕੇ ਜਦੋਂ ਭਾਈ ਬਾਲਾ ਜੀ ਨੂੰ ਇਹ ਗੱਲ ਪੁੱਛੀ, ਉਹਨਾਂ ਨੇ ਸਾਰੀ ਗੱਲ ਖੋਲ੍ਹ ਕੇ ਦੱਸਤੀ ਤੇ ਮਹਿਤਾ ਕਾਲੂ ਜੀ ਦਾ ਗੁੱਸਾ ਹੋਰ ਵੱਧ ਗਿਆ। ਅੱਗੇ ਗੁੱਸਾ ਸੀ ਕਿ ਪੈਸੇ ਪਤਾ ਨਹੀਂ ਕਿੱਥੇ ਆ ਤੇ ਨਾਨਕ ਪਤਾ ਨਹੀਂ ਕਿੱਥੇ ਹੈ, ਹੋਰ ਗੁੱਸਾ ਵੱਧ ਗਿਆ। ਭਾਈ ਬਾਲੇ ਨੂੰ ਨਾਲ ਲੈ ਕੇ ਉੱਧਰ ਨੂੰ ਚੱਲ ਪਏ ਜਿੱਥੇ ਗੁਰੂ ਨਾਨਕ ਸਾਹਿਬ ਬੈਠੇ ਸੀ। ਘਰਦਿਆਂ ਨੂੰ ਪਤਾ ਲੱਗਾ, ਮਾਤਾ ਜੀ ਨੇ ਦਾਸ ਦਾਸੀਆਂ ਨੂੰ ਭੇਜਿਆ, ਬੇਬੇ ਨਾਨਕੀ ਜੀ ਵੀ ਗਏ, ਪਰ ਇੰਨੇ ਨੂੰ ਮਹਿਤਾ ਕਾਲੂ ਜੀ ਨੇ ਉਸ ਜਗ੍ਹਾ ਜਾ ਕੇ ਗੁੱਸੇ ਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਪੁੱਠਾ ਸਿੱਧਾ ਬੋਲਣਾ ਸ਼ੁਰੂ ਕਰ ਦਿੱਤਾ। ਤੇ ਫਿਰ ਮਹਾਰਾਜ ਜੀਆਂ ਨੂੰ ਇਤਿਹਾਸ ਦਾ ਬਚਨ ਇਹ ਕਹਿੰਦਾ ਹੈ ਕਿ ਮਹਿਤਾ ਕਾਲੂ ਜੀ ਨੇ ਚਪੇੜਾਂ ਵੀ ਮਾਰੀਆਂ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਬਿਲਕੁਲ ਸ਼ਾਂਤ ਚਿੱਤ ਰਹੇ ਸਨ। ਇੰਨੇ ਨੂੰ ਬੇਬੇ ਨਾਨਕੀ ਜੀ ਵੀ ਉੱਥੇ ਆ ਗਏ ਤੇ ਮਹਿਤਾ ਕਾਲੂ ਜੀ ਨੂੰ ਉਹਨਾਂ ਨੇ ਰੋਕ ਲਿਆ। ਉਸ ਤੋਂ ਬਾਅਦ ਲੋਕਾਂ ਨੂੰ ਪਤਾ ਲੱਗਾ, ਦਾਸ ਦਾਸੀਆਂ ਆ ਗਏ, ਲੋਕ ਆ ਗਏ, ਸਮਝਾਉਣ ਲੱਗ ਪਏ ਮਹਿਤਾ ਕਾਲੂ ਜੀ ਨੂੰ ਕਿ ਇੱਦਾਂ ਉਹ ਨਾ ਕਰੇ। ਪਰ ਇੰਨੇ ਨੂੰ ਉਹ ਮਹਾਰਾਜ ਜੀਆਂ ਨੂੰ ਕੁੱਟ ਚੁੱਕੇ ਸਨ। ਜਦੋਂ ਚਪੇੜਾਂ ਮਾਰੀਆਂ ਸੀ, ਉਹਨਾਂ ਦੇ ਦਾਗ ਗੱਲ੍ਹਾਂ 'ਤੇ ਛਪ ਗਏ ਸਨ। ਉਸ ਤੋਂ ਬਾਅਦ ਜੋ ਅਨੇਕਾਂ ਹੀ ਕਲਾਂ ਦੇ ਮਾਲਕ ਸਰਬ ਕਲਾ ਸਮਰੱਥ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ, ਜੋ ਅਕਾਲ ਪੁਰਖ ਖੁਦ ਧਰਤੀ 'ਤੇ ਆਏ ਹਨ, ਪਰ ਆਪਣੇ ਜੋ ਅਸਲੀ ਸਰੂਪ ਹੈ ਉਹਦੀ ਉਹਨੂੰ ਜੱਗ ਜ਼ਾਹਰ ਨਹੀਂ ਕਰਨਾ ਚਾਹੁੰਦੇ, ਇਸ ਕਰਕੇ ਮਨੁੱਖਾਂ ਵਾਲੀ ਲੀਲਾ ਕਰਦੇ ਹਨ। ਮਹਾਰਾਜ ਜੀਆਂ ਨੇ ਅੱਖਾਂ ਵਿੱਚੋਂ ਹੰਝੂ ਕੇਰਨੇ ਸ਼ੁਰੂ ਕਰ ਦਿੱਤੇ। ਸਤਿਗੁਰਾਂ ਦੀਆਂ ਅੱਖਾਂ ਵਿੱਚੋਂ ਹੰਝੂ ਆਏ ਤੇ ਮਹਾਰਾਜ ਜੀਆਂ ਦੇ ਹੰਝੂ ਵੇਖ ਕੇ ਬੇਬੇ ਨਾਨਕੀ ਜੀ ਨੇ ਪਿਤਾ ਜੀ ਨੂੰ ਸਮਝਾਇਆ ਕਿ ਉਹ ਇੱਦਾਂ ਨਾ ਕਰਨ। ਉਸ ਤੋਂ ਬਾਅਦ ਗੁੱਸੇ ਦਾ ਮਾਰਿਆ ਮਹਿਤਾ ਕਾਲੂ ਵੀ ਘਰ ਆ ਗਿਆ, ਗੁਰੂ ਨਾਨਕ ਸਾਹਿਬ ਵੀ ਆ ਗਏ ਤੇ ਇਹ ਸਾਰੀ ਗੱਲ ਜਿਹੜੀ ਸੀ ਨਗਰ ਵਿੱਚ ਫੈਲ ਗਈ। ਲੋਕਾਂ ਨੂੰ ਪਤਾ ਲੱਗਿਆ, ਲੋਕ ਮਹਿਤਾ ਕਾਲੂ ਜੀ ਦੀ ਨਿੰਦਿਆ ਕਰਨ ਲੱਗ ਪਏ। ਉਸ ਤੋਂ ਬਾਅਦ ਰਾਏ ਬੁਲਾਰ ਨੂੰ ਪਤਾ ਲੱਗਾ, ਜੋ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਬੜਾ ਪ੍ਰੇਮੀ ਸੀ, ਇੰਨਾ ਪ੍ਰੇਮ ਮਹਾਰਾਜ ਦੇ ਨਾਲ ਕਰਦਾ ਸੀ ਰਾਏ ਬੁਲਾਰ, ਉਹਨਾਂ ਵਾਸਤੇ ਆਪਣਾ ਸਾਰਾ ਕੁਝ ਦੇਣ ਵਾਸਤੇ, ਵਾਰਨ ਵਾਸਤੇ ਤਿਆਰ ਸੀ ਰਾਏ ਬੁਲਾਰ। ਕਈ ਵਾਰ ਉਹਨੇ ਬਚਨ ਵੀ ਕੀਤਾ ਸੀ ਮਹਿਤਾ ਕਾਲੂ ਨੂੰ ਕਿ ਜੋ ਇਹ ਕਰੇ ਹਰਜਾਨਾ, ਕੋਈ ਤੈਨੂੰ ਕੋਈ ਮਾਇਆ ਦੀ ਚੱਟੀ ਪੈ ਜੇ ਜਾਂ ਕੁਝ ਵੀ ਹੋ ਜੇ, ਤੂੰ ਮੇਰੇ ਕੋਲੋਂ ਮਾਇਆ ਲੈ ਲੈਣੀ ਆ, ਇਹਦੇ ਇਹਦੇ ਵਰਤਣ ਵਾਸਤੇ ਮੇਰੇ ਕੋਲੋਂ ਪੈਸੇ ਲੈ ਲੈਣੇ, ਪਰ ਇਹਨੂੰ ਕੁਝ ਨਹੀਂ ਕਹਿਣਾ। ਜੋ ਵੀ ਹਰਜਾਨਾ ਹੋਇਆ ਮੈਂ ਭਰਾਂਗਾ, ਪਰ ਤੂੰ ਨਾਨਕ ਨੂੰ ਕੁਝ ਨਹੀਂ ਕਹਿਣਾ। ਕਿਉਂਕਿ ਰਾਏ ਬੁਲਾਰ ਨੇ ਆਪ ਅੱਖੀਂ ਮਹਾਰਾਜ ਦੇ ਕੌਤਕ ਵੇਖੇ ਸਨ। ਇੱਕ ਵਾਰ ਮਹਾਰਾਜ ਜੀਆਂ ਦੇ ਉੱਤੇ ਸੱਪ ਨੇ ਛਾਂ ਕੀਤੀ ਸੀ, ਉਹ ਰਾਏ ਬੁਲਾਰ ਨੇ ਅੱਖੀਂ ਵੇਖੀ ਸੀ।
ਸਾਡੇ ਮੇਰੇ ਖਿਆਲ ਦੇ ਨਾਲ ਅਸੀਂ ਪਹਿਲਾਂ ਇਤਿਹਾਸ ਦੱਸ ਚੁ ਦੱਸ ਚੁੱਕੇ ਹਾਂ ਇਹ ਪ੍ਰਸੰਗ। ਇੱਕ ਵਾਰ ਮਹਾਰਾਜ ਨੇ ਮਹਾਰਾਜ ਨੂੰ ਇੱਕ ਵਾਰ ਸੱਪ ਨੇ ਛਾਂ ਕੀਤੀ ਸੀ ਅਤੇ ਇੱਕ ਵਾਰ ਮਹਾਰਾਜ ਨੂੰ ਰੁੱਖ ਨੇ ਸਾਰਾ ਦਿਨ ਛਾਂ ਕੀਤੀ ਸੀ। ਜਦ ਕਿ ਸੂਰਜ ਜਿਸ ਪਾਸੇ ਹੁੰਦਾ ਆ ਅਤੇ ਉਹਦੇ ਉਲਟੇ ਪਾਸੇ ਰੁੱਖ ਦੀ ਛਾਂ ਹੁੰਦੀ। ਜਦੋਂ ਸੂਰਜ ਸਿਰ ਦੇ ਉੱਪਰ ਆ ਜਾਂਦਾ, ਉਦੋਂ ਥੱਲੇ ਛਾਂ ਹੁੰਦੀ ਹੈ। ਜਦੋਂ ਉਹ ਢਲਣ ਵਾਲਾ ਹੁੰਦਾ ਹੈ ਅਤੇ ਉਹਦੇ ਉਲਟ ਪਾਸੇ ਫੇਰ ਛਾਂ ਹੋ ਜਾਂਦੀ ਹੈ। ਯਾਨੀ ਕਿ ਰੁੱਖ ਦੀ ਛਾਂ ਬਦਲਦੀ ਹੈ ਸੂਰਜ ਦੇ ਹਿਸਾਬ ਦੇ ਨਾਲ। ਪਰ ਉਸ ਦਿਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਉਸ ਰੁੱਖ ਨੇ ਉੱਥੇ ਛਾਂ ਸਾਰਾ ਦਿਨ ਕੀਤੀ ਸੀ। ਸਥਾਨ ਜਿਹੜੀ ਰੁੱਖ ਦੀ ਛਾਂ ਸੀ ਉਹ ਸਥਿਰ ਰਹੀ ਸੀ। ਇਹ ਵੀ ਸ਼ਾਇਦ ਰਾਏ ਬੁਲਾਰ ਨੇ ਵੇਖ ਲਿਆ ਸੀ। ਮਹਾਰਾਜ ਜੀਆਂ ਦੇ ਕੌਤਕ ਉਹ ਜਾਣਦਾ ਸੀ, ਉਹ ਮਹਾਰਾਜ ਦੀ ਕਲਾ ਨੂੰ ਜਾਣਦਾ ਸੀ, ਇਸ ਕਰਕੇ ਕਦਰ ਕਰਦਾ ਸੀ। ਰਾਏ ਬੁਲਾਰ ਜੀ ਨੇ ਗੁੱਸੇ ਦੇ ਵਿੱਚ ਮਹਿਤਾ ਕਾਲੂ ਜੀ ਨੂੰ ਸੱਦਿਆ, ਦਾਸ ਨੂੰ ਭੇਜਿਆ ਕਿ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਵੀ ਲੈ ਕੇ ਆਓ। ਜਦੋਂ ਗੁਰੂ ਨਾਨਕ ਸਾਹਿਬ ਆਏ, ਸਭ ਤੋਂ ਪਹਿਲਾਂ ਸਰੂਪ ਦੇਖਿਆ ਤੇ ਬੜਾ ਆਨੰਦਮਈ, ਆਨੰਦ ਦੇ ਵਿੱਚ ਖੁਸ਼ ਹੋ ਗਿਆ। ਪਰ ਜਦੋਂ ਮਹਾਰਾਜ ਦੇ ਚਿਹਰੇ ਵੱਲ ਵੇਖਿਆ ਵੀ ਗੱਲ੍ਹਾਂ 'ਤੇ ਦਾਗ ਪਏ ਹਨ ਅਤੇ ਮਾੜੇ ਮਾੜੇ ਹੰਝੂ ਮਹਾਰਾਜ ਕੇਰਦੇ ਹਨ, ਅਤੇ ਉਹਦੀਆਂ ਵੀ ਉਹਦੇ ਵੀ ਹੰਝੂ ਕਿਰ ਗਏ। ਰਾਏ ਬੁਲਾਰ ਇੰਨਾ ਦੁਖੀ ਹੋਇਆ, ਮਹਾਰਾਜ ਨੂੰ ਗਲਵੱਕੜੀ ਵਿੱਚ ਲਿਆ। ਉਸ ਤੋਂ ਬਾਅਦ ਮਹਿਤਾ ਕਾਲੂ ਜੀ ਦੇ ਨਾਲ ਸਿੱਧਾ ਬਚਨ ਕਰਨ ਲੱਗ ਲੱਗ ਪਿਆ ਵੀ ਤੁਹਾਨੂੰ ਇਹ ਕੰਮ ਨਹੀਂ ਸੀ ਕਰਨਾ ਚਾਹੀਦਾ, ਤੁਹਾਨੂੰ ਕਿਹੜੀ ਚੀਜ਼ ਦੀ ਘਾਟ ਹੈ, ਜੇ ਮਾਇਆ ਖਰਚ ਵੀ ਲਈ ਹੈ ਉਹਦੇ ਹਰਜਾਨਾ ਹੀ ਭਰ ਦਿੰਦੇ ਹਾਂ, ਤੂੰ ਸਾਡੇ ਕੋਲੋਂ ਮਾਇਆ ਲੈ ਲਾ, ਪਰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕੁਝ ਕੁਝ ਨਹੀਂ ਸੀ ਕਹਿਣਾ ਚਾਹੀਦਾ। ਇਹ ਤੂੰ ਕੰਮ ਬੜਾ ਹੀ ਮਾੜਾ ਕੀਤਾ, ਇਹਦੇ ਨਾਲ ਸਾਰੇ ਨਗਰ ਵਿੱਚ ਬੜੀ ਬਦਨਾਮੀ ਹੋ ਰਹੀ ਸੀ ਮਹਿਤਾ ਕਾਲੂ ਜੀ ਦੀ। ਉਸ ਤੋਂ ਬਾਅਦ ਰਾਏ ਬੁਲਾਰ ਨੇ ਆਪਣੇ ਖਜ਼ਾਨੇ ਵਿੱਚੋਂ ਮਾਇਆ ਕਢਵਾ ਕੇ ਵੀਹ ਰੁਪਈਏ ਫੇਰ ਮਹਿਤਾ ਕਾਲੂ ਜੀ ਨੂੰ ਦਿੱਤੇ। ਮਹਿਤਾ ਕਾਲੂ ਜੀ ਸ਼ ਸ਼ਰਮਿੰਦੇ ਹੋ ਗਏ। ਉਹਨਾਂ ਨੇ ਉਹ ਮਾਇਆ ਨਾ ਰੱਖੀ, ਪਰ ਧੱਕੇ ਦੇ ਨਾਲ ਮਾਇਆ ਉਹਨਾਂ ਨੂੰ ਦੇ ਦਿੱਤੀ ਗਈ। ਜਦੋਂ ਉਹ ਮਾਇਆ ਲੈ ਕੇ ਘਰ ਆ ਗਏ, ਬੜੇ ਲੱਜਿਤ ਹੋਏ, ਮਤਲਬ ਕਿ ਆਪ ਸ਼ਰਮਿੰਦੇ ਹੋਏ ਅਤੇ ਉਹਨਾਂ ਨੂੰ ਉਦੋਂ ਸ਼ਰਮ ਮਹਿਸੂਸ ਹੋ ਰਹੀ ਸੀ। ਅਤੇ ਮਹਿਤਾ ਕਾਲੂ ਜੀ ਇਹ ਕਹਿ ਰਹੇ ਸਨ ਕਿ ਇਹੋ ਜਿਹੇ ਜੀਣੇ ਨਾਲੋਂ ਤਾਂ ਮੌਤ ਚੰਗੀ ਹੈ, ਕਿਉਂਕਿ ਬਾਹਰ ਬਦਨਾਮੀ ਇੰਨੀ ਹੋ ਰਹੀ ਸੀ ਕਿ ਲੋਕਾਂ ਨੇ ਇਹ ਕਹਿਣਾ ਸ਼ੁਰੂ ਕਰ ਦਿੱਤਾ ਵੀ ਪਹਿਲੋਂ ਆਪਣੇ ਪੁੱਤ ਨੂੰ ਮਾਰਿਆ ਕੁੱਟਿਆ ਅਤੇ ਉਸ ਤੋਂ ਬਾਅਦ ਜਿਹੜਾ ਵੀਹ ਰੁਪਈਏ ਉਹਨੇ ਭੁੱਖੇ ਸਾਧੂਆਂ ਨੂੰ ਖਵਾਏ ਨੇ, ਜਦ ਕਿ ਉਹ ਚੰਗਾ ਕੰਮ ਕੀਤਾ, ਭੁੱਖੇ ਸਾਧੂਆਂ ਨੂੰ ਕੁਝ ਛਕਾ ਦੇਣਾ ਪੁੰਨ ਦਾ ਕੰਮ ਹੈ, ਕਿਸੇ ਦਾ ਢਿੱਡ ਭਰਨਾ ਉਹ ਪੁੰਨ ਦਾ ਕੰਮ ਹੈ। ਇਹ ਪੁੰਨ ਦੇ ਕੰਮ ਤੋਂ ਹੀ ਚਪੇੜਾਂ ਮਾਰੀਆਂ ਅਤੇ ਜਿਹੜੇ ਵੀਹ ਰੁਪਈਏ ਦੇ ਗਏ, ਰਾਏ ਬੁਲਾਰ ਕੋਲੋਂ ਇਹਨੇ ਵੀਹ ਰੁਪਈਏ ਵੀ ਲੈ ਲਏ। ਇੱਦਾਂ ਦੀਆਂ ਗੱਲਾਂ ਕਰਕੇ ਨਗਰ ਵਾਲਿਆਂ ਨੇ ਬੜੇ ਬਦ ਬੜੀ ਬਦਨਾਮੀ ਕੀਤੀ ਅਤੇ ਇਸ ਕਰਕੇ ਰਾਏ ਬੁਲਾਰ ਜੀ ਦੇ ਕੋਲ ਫੇਰ ਮਹਿਤਾ ਕਾਲੂ ਜੀ ਗਏ। ਉਹਨਾਂ ਨੇ ਵੀਹ ਰੁਪਈਏ ਮੋੜੇ ਅਤੇ ਮਹਿਤਾ ਕਾਲੂ ਜੀ ਨੇ ਇਹ ਗੱਲ ਆਖੀ ਕਿ ਅੱਗੇ ਬਹੁਤ ਬਦਨਾਮੀ ਹੋ ਰਹੀ ਹੈ, ਅੱਗੇ ਮੈਂ ਤੁਹਾਡੇ ਕੋਲੋਂ ਹੀ ਸਾਰਾ ਕੁਝ ਤੁਹਾਡੀ ਕਿਰਪਾ ਦੇ ਨਾਲ ਹੀ ਖਾਂਦੇ ਪੀਂਦੇ ਹਾਂ, ਤੁਹਾਡੀ ਕਿਰਪਾ ਦੇ ਨਾਲ ਹੀ ਇੰਨੇ ਜੋਗੇ ਹੋਏ ਹਾਂ।
ਅਤੇ ਤੁਸੀਂ ਇੱਦਾਂ ਕਰੋ, ਇਹ ਵੀਹ ਰੁਪਈਏ ਲੈ ਲਓ, ਹੁਣ ਮੈਨੂੰ ਚਾਹੀਦੇ ਨਹੀਂ, ਬਹੁਤ ਜ਼ਿਆਦਾ ਬਦਨਾਮੀ ਇਹ ਹੋ ਰਹੀ ਹੈ। ਪਰ ਰਾਏ ਬੁਲਾਰ ਜੀ ਨੇ ਆਖਿਆ, ਨਹੀਂ, ਸਾਡੇ ਵੱਲੋਂ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਦਿੱਤੇ ਸਮਝੋ ਅਤੇ ਆਪਣੇ ਕੋਲ ਰੱਖੋ ਅਤੇ ਉਧਾਰ ਸਮਝੋ, ਪਰ ਜਦੋਂ ਵੀ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕੋਈ ਚੀਜ਼ ਦੀ ਲੋੜ ਹੋਵੇ ਤਾਂ ਸਾਨੂੰ ਕਹਿਣਾ, ਮਾਇਆ ਦੀ ਲੋੜ ਹੋਵੇ ਸਾਨੂੰ ਕਹਿਣਾ, ਪਰ ਤੁਸੀਂ ਇਹਨੂੰ ਤੰਗ ਨਹੀਂ ਕਰਨਾ। ਫਿਰ ਮਹਿਤਾ ਕਾਲੂ ਜੀ ਆਪਣੇ ਘਰੇ ਆਏ, ਸਮਾਂ ਬੀਤਦਾ ਗਿਆ। ਗੁਰੂ ਨਾਨਕ ਸਾਹਿਬ ਮਹਾਰਾਜ ਵੀ ਇੱਦਾਂ ਹੀ ਆਪਣੇ ਇੱਛਾ ਨਾਲ ਵਿਚਰਦੇ ਰਹੇ। ਇਹ ਪ੍ਰਸੰਗ ਦੀ ਸਮਾਪਤੀ ਤਾਂ ਇੱਥੇ ਹੀ ਹੁੰਦੀ ਹੈ, ਪਰ ਇਸ ਤੋਂ ਬਾਅਦ ਫਿਰ ਸਤਿਗੁਰੂ ਜੀ ਮਹਾਰਾਜ ਸੁਲਤਾਨਪੁਰ ਵੀ ਜਾਂਦੇ ਹਨ। ਇਹਦੇ ਨਾਲ ਇੱਕ ਹੋਰ ਪ੍ਰਸੰਗ ਹੈ ਜੋ ਕਿ ਆਪ ਜੀ ਦੇ ਨਾਲ ਅੱਗੇ ਜਾ ਕੇ ਸਾਂਝਾ ਕੀਤਾ ਜਾਏਗਾ। ਆਪ ਜੀ ਦੇ ਨਾਲ ਇੱਕ ਬਚਨ ਕਰਨਾ ਚਾਹੁੰਦੇ ਹਾਂ, ਜਿਵੇਂ ਆਪ ਜੀ ਦੇ ਨਾਲ ਪਿਛਲੀ ਵੀਡੀਓ ਦੇ ਵਿੱਚ ਇਹ ਬਚਨ ਕੀਤਾ ਸੀ ਕਿ ਇੱਕ ਆਸਣ ਹਨ ਜੋ ਸਿੱਧਾਸਨ ਅਤੇ ਪਦਮ ਆਸਣ ਬਾਰੇ ਆਪ ਜੀ ਦੇ ਨਾਲ ਬਚਨ ਕੀਤਾ ਸੀ ਕਿ ਆਪ ਜੀ ਜੇ ਜਾਣਦੇ ਹੋ ਤਾਂ ਉਹ ਆਪਣੇ ਕਮੈਂਟਾਂ ਵਿੱਚ ਵਿਚਾਰ ਜ਼ਰੂਰ ਦਿਓ। ਸਿੱਧਾਸਨ ਦੀ ਵਿਧੀ ਇੱਕ ਅਲੱਗ ਹੁੰਦੀ ਹੈ, ਪਦਮ ਆਸਣ ਦੀ ਇੱਕ ਵਿਧੀ ਅਲੱਗ ਹੁੰਦੀ ਹੈ। ਇੱਕ ਆਸਣ ਦੇ ਵਿੱਚ ਦੋਵੇਂ ਪੈਰ ਆਪਣੇ ਗੋਡਿਆਂ ਦੇ ਉੱਤੇ, ਪੱਟਾਂ ਦੇ ਉੱਤੇ ਰੱਖ ਕੇ, ਦੋਵਾਂ ਪੈਰਾਂ ਦੇ ਦੋਵਾਂ ਗੋਡਿਆਂ ਉੱਤੇ ਰੱਖ ਕੇ ਅਤੇ ਉਹ ਇੱਕ ਆਸਣ ਬਣਦਾ ਹੈ, ਹੱਥਾਂ ਦੀ ਵੀ ਕਿਰਿਆ ਹੁੰਦੀ ਹੈ। ਫਿਰ ਉਸ ਤੋਂ ਬਾਅਦ ਇੱਕ ਆਸਣ ਹੁੰਦਾ ਹੈ ਸਿੱਧਾਸਨ ਅਤੇ ਪਦਮ ਆਸਣ ਦੀ ਅਲੱਗ-ਅਲੱਗ ਵਿਧੀ ਹੈ। ਆਪ ਜੀ ਇੰਟਰਨੈੱਟ ਤੋਂ ਸਰਚ ਕਰ ਸਕਦੇ ਹੋ। ਉਹ ਅਜੇ ਵੀਡੀਓ ਸ਼ਾਇਦ ਅੱਜ ਜਾਂ ਕੱਲ੍ਹ ਦੇ ਵਿੱਚ ਉਹ ਵੀ ਆ ਜਾਏਗੀ ਜਾਂ ਆ ਗਈ ਹੋਵੇਗੀ, ਅਤੇ ਉਹ ਆਪ ਜੀ ਨੇ ਜ਼ਰੂਰ ਵੇਖਣੀ ਅਤੇ ਆਪ ਜੀ ਨੂੰ ਜਿੰਨਾ ਕੁ ਪਤਾ ਹੋਇਆ ਜ਼ਰੂਰ ਦੱਸਣਾ। ਅਤੇ ਅੱਜ ਇੱਕ ਹੋਰ ਆਪ ਜੀ ਦੇ ਨਾਲ ਸਵਾਲ ਕਰਦੇ ਹਾਂ ਕਿ ਖਾਲਸਾ ਜੀ, ਜਿਹੜੀ ਰਾਏ ਭੋਏ ਦੀ ਤਲਵੰਡੀ ਹੈ, ਉਹ ਤਲਵੰਡੀ ਦਾ ਨਾਂ ਰਾਏ ਭੋਏ ਤਲਵੰਡੀ ਕਿਵੇਂ ਪਿਆ? ਉਹ ਤਲਵੰਡੀ ਦਾ, ਉਸ ਨਗਰ ਦਾ ਨਾਂ ਰਾਏ ਭੋਏ ਦੀ ਤਲਵੰਡੀ ਕਿਉਂ ਪਿਆ ਅਤੇ ਕਿਵੇਂ ਪਿਆ? ਆਪ ਜੀ ਜੇ ਜਾਣਦੇ ਹੋ ਤਾਂ ਜ਼ਰੂਰ ਦੱਸਣਾ। ਹੋ ਸਕਿਆ ਤੇ ਅਸੀਂ ਅਗਲੀ ਵੀਡੀਓ ਦੇ ਵਿੱਚ ਇਸ ਦਾ ਜਵਾਬ ਜ਼ਰੂਰ ਦੇਵਾਂਗੇ, ਪਰ ਉਸ ਤੋਂ ਪਹਿਲਾਂ ਆਪ ਜੀ ਕੋਸ਼ਿਸ਼ ਕਰੋ ਕਿ ਕਮੈਂਟਾਂ ਵਿੱਚ ਦੱਸ ਸਕੋ। ਹੁਣ ਆਪ ਜੀ ਦੇ ਨਾਲ ਇੰਨੀਆਂ ਕੁ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਹਾਂ। ਫਿਰ ਅਗਲੇ ਇਤਿਹਾਸ ਦੇ ਨਾਲ ਸਾਂਝ ਪਾਉਂਦੇ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।